ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਸਿੰਘ, ਪਿੰਡ ਬੱਪੀਆਣਾ। ਅੱਜ ਸ਼ਿਮਲਾ ਮਿਰਚ ਤੋਂ ਰਿੰਗ ਪੱਟਣ ਲੱਗ ਗਏ ਆਪਾਂ। ਅੱਜ ਤਰੀਕ ਆ ਗਈ 7 ਫਰਵਰੀ 2026। ਇਹਦੇ ਨਾਲ ਅੱਧਾ ਕੰਮ ਸੌਖਾ ਹੋ ਜਾਊਗਾ ਬਈ। ਪਹਿਲਾਂ ਅੱਧਾ ਦਿਨ ਤਾਂ ਲਿਫਾਫਾ ਲਾਹੁਣ ਤੇ ਪਾਉਣ ਤੇ ਚੜ ਜਾਣ ਲੱਗ ਜਾਂਦਾ ਸੀਗਾ, ਅੱਧਾ ਦਿਨ ਕੰਮ ਹੁੰਦਾ ਸੀਗਾ। ਹੁਣ ਸਾਰਾ ਦਿਨ ਕੰਮ ਕਿਵੇਂ ਮਰਜ਼ੀ ਕਰ ਲਈਏ, ਕਿ ਨਹੀਂ ਕਰਨੀ?
ਹੋਰ।
ਹੁਣ ਸੌਖਾ ਹੋ ਜਾਊਗਾ। ਹੁਣ ਸਾਰਾ ਦਿਨ ਕੰਮ ਕਰਿਆ ਕਰਾਂਗੇ ਤੇ ਜਮਾਂ ਕੰਮ ਸੌਖਾ ਹੋ ਜੂ। ਕਦੋਂ ਮਰਜ਼ੀ ਆ ਕੇ ਸਪਰੇਅ ਕਰ ਲਾ, ਕਦੋਂ ਮਰਜ਼ੀ ਕੁਛ ਕਰ ਲਾ। ਪਹਿਲਾਂ 10 ਵਜੇ ਤਾਂ ਆਉਂਦੇ ਲਿਫਾਫਾ ਲਾਹੁੰਦੇ ਤੋਂ, 2 ਘੰਟੇ ਲਿਫਾਫਾ ਲਾਹੁਣ ਤੇ ਲੱਗ ਜਾਂਦੇ, ਫੇਰ ਹੌਲੀ ਹੌਲੀ ਸਪਰੇਅ ਕਰਦੇ, 2.5 ਘੰਟੇ ਫਿਰ ਲਿਫਾਫਾ ਪਾ ਕੇ ਦੱਬਣ ਤੇ ਲੱਗ ਜਾਂਦੇ। ਮੈਂ ਤੇ ਕਰਨੀ ਦਾ ਅੱਧਾ ਦਿਨ ਤਾਂ ਐਂ ਲੱਗ ਜਾਂਦਾ ਸੀਗਾ। ਹੁਣ ਸੌਖਾ ਹੋ ਜੂ, ਹੁਣ ਤਾਂ ਖੁਸ਼ੀ ਹੈ ਕਰਨੀ। ਉਹ ਗੱਲ ਹੋ ਗਈ ਜਿਵੇਂ ਬੁੜੀਆਂ ਨਹੀਂ ਕਹਿੰਦੀਆਂ ਹੁੰਦੀਆਂ, ਸੁੱਖਾ ਸੁੱਖ ਦੇ ਨੂੰ ਆਹ ਦਿਨ ਆਏ। ਅੱਜ ਤਾਂ ਸੁੱਖਾ ਸੁੱਖ ਦੇ ਨੂੰ ਮਸਾਂ ਰਿੰਗ ਪੱਟੇ ਜਾਣਗੇ ਅੱਜ। ਹੁਣ ਖੁਸ਼ੀ ਆ ਪੂਰੀ, ਮਿਰਚਾਂ ਵੀ ਸੋਹਣੀਆਂ ਹੋ ਰਹੀਆਂ। ਇੱਧਰ ਦਿਖਾ ਦੇ ਬਈ ਮਾੜੀਆਂ ਜਿਹੀ ਮਿਰਚਾਂ ਪੱਟੇ ਗਏ, ਹੁਣ ਕੰਮ ਕਰਨ ਤੀ ਆ ਇਕੱਲੇ। ਲਓ ਜੀ, ਸੰਡੇ ਦਾ ਦਿਨ ਸੀ ਅੱਜ, ਬੱਚੇ ਘਰੇ ਵਿਹਲੇ ਸੀਗੇ। ਅਰਮਾਨ ਸਿੰਘ ਹੈਗਾ, ਨਾਲ ਦੋ ਭਤੀਜ ਨੇਗੇ, ਆ ਗਏ ਕੰਮ ਕਰਾਉਣ। ਮੈਂ ਕਿਹਾ ਵਿਹਲੇ ਸੀ, ਚਲੋ ਭਾਈ ਚੱਲੀਏ ਖੇਤ। ਕਿਵੇਂ ਲੱਗਦਾ ਫਿਰ ਮੁੰਡਿਓ ਕੰਮ ਕਰਕੇ?
ਵਧੀਆ ਪੂਰਾ ਜੀ।
ਵਧੀਆ ਜੀ ਲੱਗਦਾ ਖੇਤ, ਹਨਾ? ਕਿਉਂ ਜਸ਼ਨ?
ਵਧੀਆ ਪੂਰਾ।
ਪੂਰਾ ਵਧੀਆ। ਥੱਕਦਾ ਤਾਂ ਨਹੀਂ?
ਨਾ ਨਾ।
ਕਰਾਵੇਂਗਾ ਸਾਰਾ ਦਿਨ ਕੰਮ ਅੱਜ?
ਕਰਾ ਦੂੰ।
ਹਾਂ ਵੀ ਅਰਮਾਨ, ਤੂੰ?
ਕਰਾਵਾਂਗੇ ਜੀ।
ਸਾਰਾ ਦਿਨ? ਹਾਂ ਜੀ। ਚੱਲ ਦੇਖਾਂਗੇ ਕਿਹੜਾ ਵੱਧ ਕਰੂਗਾ। ਸ਼ਗਨ ਤਕੜਾ ਖਰਚ ਓਬਰਾ ਉਹਦਾ। ਮੁੰਡਾ 17 ਸਾਲਾਂ ਦਾ ਹੋ ਗਿਆ, ਗੱਭਰੂ ਹੋ ਗਿਆ ਉਹ ਤਾਂ ਜਮਾ ਆਪਣਾ। ਆਹ ਇਹ ਛੋਟੇ ਨੇਗੇ, ਕੰਮ ਤਾਂ ਇਹ ਵੀ ਪੂਰਾ ਕਰਦੇ ਨੇ। ਅੱਜ ਕੀ ਕਹਿੰਦੇ ਹੁੰਦੇ ਆ ਇਹਨੂੰ, ਕੰਪੈਰੀਜ਼ਨ ਕਰਦੇ ਆ ਆਪਸ ਚ, ਕੰਪੀਟੀਸ਼ਨ ਕਰਦੇ ਨੇਗੇ। ਕੰਪੀਟੀਸ਼ਨ ਕਰੀ ਜਾਂਦੇ ਤਿੰਨੇ ਵੀ ਕਿਹੜਾ ਪਹਿਲਾਂ ਖਿੱਚਦਾ ਲਿਫਾਫਾ। ਕੰਮ ਹੈਗਾ ਤਾਂ ਔਖਾ ਇਹ। ਕੱਲ੍ਹ ਅੱਧੇ ਕੁ ਆਪਾਂ ਖਿੱਚੇ ਸੀ, ਕੱਲ੍ਹ ਦੇ ਲੱਗੇ ਕੰਮ ਕਰਨਾ। ਕੱਲ੍ਹ ਅੱਧੇ ਆਪਾਂ ਖਿੱਚੇ ਸੀਗੇ, ਬਾਹਾਂ ਦੁਖਣ ਲਾ ਆਂਦੇ ਨੇ। ਇਹਨਾਂ ਨੂੰ ਤਾਂ ਚਾਅ ਹਜੇ ਜਵਾਕਾਂ ਨੂੰ, ਤਾਂ ਕਰਕੇ ਖਿੱਚੀ ਜਾਂਦੇ ਨੇ। ਆਥਣੇ ਪਤਾ ਲੱਗੂ ਕੀ ਬਣਦਾ ਇਹਨਾਂ ਦਾ, ਥੱਕਦੇ ਨੇ ਕਿ ਨਾ। ਤਾਂ ਲਿਆਂਦੇ ਅੱਜ ਇਹ ਬਈ। ਮਿਰਚਾਂ ਪਾਣੀ ਭਾਲੀ ਜਾਂਦੀਆਂ ਨੇ ਹੁਣ, ਜਮਾ ਸੁੱਕਿਆ ਪਿਆ ਵਾਹਣ ਵੀ ਖੇਤ ਛੇਤੀ ਲਾਹ ਕੇ ਲਿਫਾਫਾ ਇਹਨਾਂ ਨੂੰ ਪਾਣੀ ਲਾ ਦਈਏ ਆਪਾਂ। ਨਾਲ ਮੇਰੀ ਮੰਮੀ ਆਏ ਅੱਜ। ਕਿਵੇਂ ਮੰਮੀ, ਸਬਜ਼ੀ ਸਾਰੀ ਵਧੀਆ?
ਲੱਗੀਆਂ ਵੀ ਪਈਆਂ ਪੰਜ ਛੇ ਤਾਂ ਵੱਡੀਆਂ ਵੱਡੀਆਂ ਤੇ।
ਹਾਂ।
ਪੰਜ ਛੇ ਤਾਂ ਲੱਗੀਆਂ ਪਈਆਂ ਪੂਰੀਆਂ।
ਕੱਲ੍ਹ ਡਾਕਟਰ ਆਇਆ ਸੀਗਾ ਅਦਾਮਾ ਕੰਪਨੀ ਵਾਲਾ, ਉਹ ਕਹਿ ਕੇ ਗਿਆ ਗਾ ਵੀ 5-6 ਦਿਨਾਂ ਨੂੰ ਫਰੂਟਿੰਗ ਵਧੀਆ ਚੱਕ ਲੈਣਗੇ, 15 ਕੁ ਦਿਨਾਂ ਤੱਕ ਵਧੀਆ ਮਿਰਚਾਂ ਲੱਗਣ ਲੱਗ ਜਾਣਗੀਆਂ। ਇੱਧਰ ਆਪਾਂ ਕੱਦੂ ਵੀ ਲਾਏ ਹੋਏ ਆ। ਕੱਦੂ ਵੀ ਦੇਖ ਕੇ ਗਏ ਸੀ ਉਹਦੇ ਮੰਮੀ, ਹਨਾ? ਉਹਦੇ ਕੱਦੂ ਦੇਖੇ ਨਹੀਂ ਸੀ?
ਕੱਦੂਆਂ ਦਾ ਲਿਫਾਫਾ ਸੀ ਉਧਰ।
ਅੱਛਾ।
ਮਟਰ ਤਾਂ ਪੂਰੇ ਬਣੇ, ਬੜੇ ਨਹੀਂ ਸੀ ਜੇ, ਫਲੀਆਂ।
ਫਲੀਆਂ ਬਣੀਆਂ ਪਈਆਂ, ਹੁਣ ਤਾਂ ਫਰਕ ਪੈ ਗਿਆ ਉਹਦੇ ਨਾਲੋਂ। ਆਹ ਦੇਖੋ, ਉਧਰ ਕੱਦੂ ਵੀ ਦਿਖਾਉਣੇ ਤੁਹਾਨੂੰ ਜਾ ਕੇ। ਲੈ ਅਰਮਾਨ, ਆਹ ਜਸ਼ਨ, ਅੱਜ ਆਹ ਲਿਫਾਫਾ ਚੱਕ ਕੇ ਦਿਖਾਓ ਪੁੱਤ। ਆਹਾ।
ਲੱਗ ਗਿਆ ਵੀ।
ਹਾਂ, ਆਹ ਦਿਖਾ ਦੇ। ਆਹ ਦੇਖ ਵੀ, ਇਹ ਜਿਹੜੀਆਂ ਵੇਲਾਂ ਹੋ ਰਹੀਆਂ ਨੇਗੀਆਂ। ਆਹ ਦੇਖ। ਬਸ ਬਹੁਤ ਆ ਪੁੱਤ, ਬਹੁਤ ਆ, ਨੰਗੀ ਸਾਰੀ ਨਹੀਂ ਕਰਨੀ ਆਪਾਂ ਇਹ। ਕਿੰਨੇ ਕੁ ਦਿਨਾਂ ਤੱਕ ਲੱਗ ਜਾਣਗੀਆਂ ਵੀ ਤੇਰੇ ਹਿਸਾਬ ਨਾਲ ਕੱਦੂ?
ਹੁਣ ਤਾਂ ਪਰਮਾਤਮਾ ਨੂੰ ਪਤਾ ਭਈ ਸਾਰਾ ਤਾਂ।
ਹਾਂ।
ਹੁਣ ਤਾਂ ਜਿਵੇਂ ਲੱਗਣ ਲੱਗੇ, ਛੇਤੀ ਲੱਗਣੇ ਚਾਹੀਦੇ ਆ।
10-15 ਦਿਨਾਂ ਤੱਕ ਨਾ, 15-20 ਦਿਨਾਂ ਤੱਕ, 20 ਦਿਨਾਂ ਤੱਕ ਤਾਂ ਪੱਕੀ ਲੱਗਣ ਲੱਗ ਜਾਣਗੇ।
20 ਤਾਂ ਲੱਗਣਗੇ, ਹਾਂ।
ਹਾਂ, ਵੇਲਾਂ ਊਂ ਸੋਹਣੀਆਂ ਹੋ ਰਹੀਆਂ ਨੇ।
ਕਿੱਡੀਆਂ ਕਿੱਡੀਆਂ ਹੋ ਗਈਆਂ ਇੱਧਰ ਤਾਂ। ਵਧੀਆ ਹੋ ਗਿਆ ਇੱਧਰ।
ਕੱਦੂ ਵਧੀਆ ਲੱਗਦੇ ਆ ਤੁਹਾਨੂੰ ਕਿੰਨਾ ਮੁੰਡਿਓ? ਹੈ? ਚੰਗੇ ਹੁੰਦੇ ਆ, ਸਿਹਤ ਵਾਸਤੇ ਖਾਇਆ ਕਰੋ ਇਹ। ਹਾਂ। ਅੱਜ ਆਏ ਸੀ ਇਹ ਆਪਦੀ ਦਾਦੀ ਨਾਲ, ਸਾਰਾ ਖੇਤ ਦੇਖਿਆ ਉਹਨੇ, ਸਾਰੀ ਸਬਜ਼ੀ ਦੇਖੀ ਹੈਗੀ, ਕਹਿੰਦੇ ਵਧੀਆ ਹੋ ਗਈ ਸਬਜ਼ੀ। ਮੇਰੀ ਮੰਮੀ ਸਾਰੀ ਸਬਜ਼ੀ 'ਚ ਵਾਹਿਗੁਰੂ ਵਾਹਿਗੁਰੂ ਕਰਦੀ ਫਿਰਦੀ ਰਹੀ ਆ ਵੀ ਪਹਿਲੀ ਵਾਰ ਕੰਮ ਜਿਹਾ ਕਰਿਆਗਾ ਸਬਜ਼ੀ ਦਾ, ਵੀ ਵਧੀਆ ਹੋ ਜੇ, ਦੂਜੀ ਵਧੀਆ ਹੋ ਜੇ। ਪਹਿਲੀ ਵਾਰ, ਦੂਜੀ ਸਭ ਫਸਲ ਤਾਂ ਆਪਾਂ ਬੀਜਦੇ ਰਹਿਣੇ ਆ। ਚੱਲ ਵੀ, ਜਿੱਦੇ ਛੁੱਟੀ ਹੁੰਦੀ ਆ, ਆ ਜਾਇਆ ਕਰੋ ਚੰਗਾ। ਜਾ ਫਿਰ ਜਾਓ ਹੁਣ। ਤਿੰਨੇ ਇਹ ਤੇ ਇਕੱਲੀ ਸਕੂਟਰੀ ਤੇ ਵਗ ਜਾਓਗੇ, ਤੂੰ ਜਸ਼ਨ ਹਟ ਜਾਵੇਂਗਾ? ਹਜੇ ਇੱਥੇ ਹੀ ਆ ਤੂੰ? ਚੱਲ। ਇਹ ਹਰਾ ਵੱਢਤਾ। ਲਾਈਏ ਕਰਨੀ ਪਾਣੀ ਫਿਰ?
ਪਾਣੀ ਕਿੱਥੋਂ ਲਾਵਾਂਗੇ ਬਾਈ, ਲਾਈਟ ਵਾਲਿਆਂ ਨੇ ਬਹੁਤ ਹੈਰਾਨ ਕਰ ਰੱਖਿਆ।
ਬਾਗੀ ਫੇਰ ਓਏ।
ਬਾਈ ਪੁੱਛ ਨਾ ਯਾਰ, ਇਹਦੀ ਮੱਥੇ ਮੱਥੇ ਤੇ ਜਾਂਦਾ, ਫੇਰ ਵਗ ਜਾਂਦੀ ਹੈ।
ਐਂ ਕੀ ਗੱਲ ਆ ਯਾਰ, ਐਂ ਕਦੋਂ ਫਾਲਟ ਪਈ ਜਾਂਦਾ?
ਪਤਾ ਨਹੀਂ ਯਾਰ, 3 ਦਿਨ ਹੋ ਗਏ, ਲਾਈਟ ਬਹੁਤ ਹੈਰਾਨ ਕਰ ਰਹੀ ਹੈ।
ਹੋਰ ਉਧਰੋਂ ਕਣਕਾਂ ਹੁਣ ਪੂਰਾ ਫੁੱਲ ਪਾਣੀ ਭਾਲਦੀਆਂ ਨੇ।
3 ਦਿਨਾਂ ਚ ਅੱਗੇ ਭੈਣ ਦਾ ਸਾਰੇ ਬਾਹਰ ਮਾਰਦੇ ਜਿਵੇਂ ਬੁੜ ਕੇ ਕਿੱਲਾ ਵੀ ਨਹੀਂ ਰਹਿਣਾ 3 ਦਿਨਾਂ ਚ।
ਉਧਰੋਂ ਭਾਈ ਸਾਹਿਬ ਨੇ ਵੀ ਵੱਢਤਾ 2 ਦਿਨਾਂ ਦਾ ਹਰਾ, ਲੱਦਤੀ ਰੇਹੜੀ ਜਮਾਂ ਤਿਆਰ ਆ। ਰੇਹ ਪਾਉਣ ਲੱਗ ਗਏ ਬਾਈ, ਲਿਫਾਫਾ ਲਾਹੁਣ ਤੋਂ ਬਾਅਦ ਅੱਜ ਪਹਿਲੇ ਦਿਨ ਰੇਹ ਪਾਇਆਗਾ। ਪਹਿਲਾਂ ਲਿਫਾਫੇ ਦੇ ਜਦੋਂ ਅੰਦਰ ਹੁੰਦੀਆਂ ਸੀ, ਉਦੋਂ ਹੀ ਪਾਉਂਦੇ ਹੁੰਦੇ ਸੀ। ਅੱਜ ਹੁਣ ਰੇਹ ਪਾ ਕੇ ਇਹਨਾਂ ਨੂੰ ਤੀਜਾ ਰੇਹ ਪਾਈ ਜਾਂਦੇ ਆ। ਇਹ ਤੋਂ ਬਾਅਦ ਪਾਣੀ ਲਾਵਾਂਗੇ ਹੁਣ। ਬਸ ਆਹ ਲਾਸਟ ਖਾਲੀਆਂ ਨੇ, ਰੇਹ ਪਾਤੀ, ਹੁਣ ਇਹਨਾਂ ਨੂੰ ਪਾਣੀ ਲਾਉਣੇ ਆ ਜੀ। ਲਾਤਾ ਪਾਣੀ ਬਾਈ ਮਿਰਚਾਂ ਨੂੰ ਵੀ। ਅੱਜ ਸੌਖਾ ਹੋਇਆ ਕੰਮ। ਕਾਗਜ਼ ਹਜੇ ਐਂ ਪਿਆ ਗਾ, ਇਹਨਾਂ ਨੂੰ ਬੋਰਿਆਂ 'ਚ ਪਾਵਾਂਗੇ ਕੱਲ੍ਹ ਨੂੰ। ਕੇਰਾਂ ਐਂ ਧਰਤਾ, ਕੁਛ ਤਾਂ ਬੋਰਿਆਂ 'ਚ ਪਾ ਕੇ ਰੱਖਤੇ, ਗਾਹਾਂ ਨੂੰ ਐਂ ਕੰਮ ਲੈ ਲਾਂਗੇ, ਸਾਂਭ ਕੇ ਰੱਖ ਦਾਂਗੇ ਇਹਨਾਂ ਨੂੰ।
ਠੀਕ ਆ। ਇੱਧਰ ਰਮਾ ਤੀਆਂ ਸਾਰੀਆਂ ਮਿਰਚਾਂ, ਨਾਲੇ ਅੱਜ ਗੰਢੇ ਰਮਾ ਤੇ। ਇਹਨਾਂ ਨੂੰ ਵੀ ਜਿੱਦਾਂ ਲਾਇਆ, ਪਹਿਲਾ ਪਾਣੀ ਲਾਇਆ ਹੋਇਆ ਸੀ, ਅੱਜ ਲਾਇਆ ਦੂਜਾ ਪਾਣੀ। ਆਹ ਕਿਆਰੀਆਂ ਵਾਲੇ ਆ, ਉਧਰ ਗਾਹਾਂ ਵੱਟਾਂ ਤੇ ਵੀ ਲਾਏ ਹੋਏ ਆ, ਪੰਜ ਵੱਟਾਂ ਲਾਈਆਂ ਹੋਈਆਂ ਨੇ। ਦੇਖਦੇ ਆ ਕਿਹੜੇ ਵਧੀਆ ਹੋਣਗੇ, ਵੱਟਾਂ ਵਾਲੇ ਕਿ ਕਿਆਰੀਆਂ ਵਾਲੇ। ਠੀਕ ਆ ਜੀ।